ਇਸ ਹੈ ਕੀ ਮਾਮਲਾ ਸੀ ਜੀ?
ਹਾਂਜੀ, ਮੈਂ doctor Gagandeep Bhardwaj as a medical officer emergency 'ਚ ਤੈਨਾਤ ਸੀਗਾ ਜੀ। ਅੱਜ ਅਠਾਰਾਂ ਤਰੀਕ ਨੂੰ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ, ਠੀਕ ਹੈ, ਤੇ ਡਾਕਟਰ ਗਗਨਦੀਪ ਭਾਰਦਵਾਜ ਹੈ ਮੇਰਾ ਨਾਮ, ਠੀਕ ਹੈ। ਤਕਰੀਬਨ ਕਿਤੇ ਸੱਤ ਅਠਾਰਾਂ ਤੋਂ ਲੈ ਕੇ ਕੋਈ ਸੱਤ ਵੀਹ ਦੇ ਆਸ-ਪਾਸ, ਠੀਕ ਹੈ, ਸ਼ਾਮ ਦੇ ਟਾਈਮ ਇੱਕ ਐਕਸੀਡੈਂਟ ਕੇਸ ਆਇਆ, ਰੋਡ ਸਾਈਡ ਐਕਸੀਡੈਂਟ ਕੇਸ, ਠੀਕ ਹੈ। ਤੇ ਜੋ ਪੁੱਛੇ ਜਾਣ ਤੇ ਉਹਦਾ ਨਾਮ ਹਰਦੀਪ ਸਿੰਘ ਦੱਸਿਆ, ਉਹਦੇ ਡੈਡੀ ਦਾ ਨਾਮ ਦਰਸ਼ਨ ਸਿੰਘ ਤੇ ਘਰ ਦਾ ਪਤਾ ਰਾਮਪੁਰ Shahkot, ਠੀਕ ਹੈ। ਉਮਰ ਲਗਭਗ ਚਾਲੀ ਸਾਲ ਦੇ ਆਸ-ਪਾਸ। ਤੇ ਜਦ ਉਹਨੂੰ ਚੈੱਕ ਕੀਤਾ ਗਿਆ ਤੇ ਉਹ ਚੈੱਕ ਕਰਨ ਤੇ ਹੀ ਸਾਡੇ ਮ੍ਰਿਤ ਪਾਇਆ ਗਿਆ ਤੇ ਉਹਨੂੰ ਬ੍ਰੌਡ ਡੈਡ ਡਿਕਲੇਅਰ ਕਰ ਦਿੱਤਾ ਗਿਆ ਤੇ ਬੋਡੀ ਜਿਹੜੀ ਹੈ ਅੱਗੇ ਹੈਂਡਓਵਰ ਕਰ ਦਿੱਤੀ ਹੈ, ਠੀਕ ਹੈ ਜੀ।
ਠੀਕ ਹੈ ਡਾ ਓਕੇ।
ਹਾਂ।
ਹਾਂਜੀ ਸਰ, ਜਿਹੜਾ ਇੱਕ ਐਕਸੀਡੈਂਟ ਹੋਇਆ, ਕੀ ਮਾਮਲਾ ਸੀ ਜੀ?
ਇਹ ਮਾਮਲਾ ਇੱਦਾਂ ਸੀਗਾ ਜੀ, ਹਰਦੀਪ ਸਿੰਘ ਪੁੱਤਰ ਦਰਸ਼ਨ ਸਿੰਘ ਪਿੰਡ ਰਾਮਪੁਰ ਦਾ, ਇਹ Shahkot ਨੂੰ ਆ ਰਿਹਾ ਸੀ। ਮੋਮੀ ਪਿਆ ਥੋੜ੍ਹਾ ਅੱਗੇ ਆਣ ਕੇ ਨਾ ਉੱਥੇ ਕੰਪੈਨ ਸੀ, ਉਹਦਾ ਕਦੇ ਅਗਲਾ ਟਾਇਰ ਜਿਹੜਾ ਸੀ ਉਹ ਰੈਂਪ ਹਟ ਗਿਆ ਸੀ, ਉਹ ਜੈਕ 'ਤੇ ਲੱਗੀ ਖੜ੍ਹੀ ਸੀਗੀ ਅਤੇ ਉਹ ਜੈਕ ਉੱਥੇ ਪਿੱਛੇ ਵੱਜਾ ਆਣ ਕੇ ਕੰਪੈਨ 'ਤੇ ਜੀ।
ਇਹ ਕਾਹਦੇ ਉੱਤੇ ਸੀ ਜੀ?
ਇਹ ਮੋਟਰਸਾਈਕਲ 'ਤੇ ਆ ਰਿਹਾ ਸਪਲੈਂਡਰ 'ਤੇ।
ਤੇ ਕੰਬਾਈਨ ਜਿਹੜੀ ਸੀ ਉਹ ਕਿਹਦੀ ਸੀ?
ਕੰਬਾਈਨ ਸੀਗੀ ਉਹ ਆਪਣੇ ਦੱਸਦੇ ਆ ਵੀ ਮਨੋਹਰ ਲਾਲ ਸਾਨੂੰ ਹਰੀਚੰਦ ਵਾਸੀ ਦਾਨੇਵਾਲ ਦਾ ਕੋਈ, ਮ- ਪਰ ਮੌਕੇ 'ਤੇ ਕੋਈ ਨਹੀਂ ਮਿਲਿਆ ਉਸ ਨੂੰ।
ਠੀਕ ਹੈ ਜੀ। ਤੇ ਇਹ ਵਿਅਕਤੀ ਦੀ ਮੌਕੇ 'ਤੇ ਡੈਥ ਹੋ ਗਈ ਜੀ?
ਇਹਦੀ ਮੌਕੇ 'ਤੇ ਮੌਤ ਹੋ ਗਈ।
ਠੀਕ ਹੈ, ਤੇ ਹੁਣ ਵਾਹਨ ਜਿਹੜੇ ਜੀ?
ਵਾਹਨ ਜਿਹੜੇ ਆ ਉੱਥੇ ਮੌਕੇ 'ਤੇ ਖੜ੍ਹੇ ਆ, ਉਹ ਉਹ ਕੰਬਾਈਨ ਵਾਲੇ ਟਾਇਰ ਟੂਰ ਕੱਸ ਕੇ ਫਿਰ ਲਿਆਵਾਂਗੇ, ਟਾਇਰ ਹੈ ਨਹੀਂ ਜੈਕ 'ਤੇ ਹੈਗੀ ਆ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਜਿਹੜੀ ਨਕੋਦਰ ਹਸਪਤਾਲ ਲੈ ਕੇ ਚੱਲੇ ਹੁਣ ਅਸੀਂ ਸਿਵਲ Shahkot ਤੋਂ ਹੀ ਉੱਥੇ ਰੱਖਾਂਗੇ। ਸਵੇਰੇ ਜੋ ਵੀ ਪਰਿਵਾਰਕ ਮੈਂਬਰ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ।